ਜਿਹੜੇ ਮੇਰੇ ਵੀਰ ਤਾਕਤ ਦੇ ਵਾਸਤੇ ਨੁਸਖਾ ਬਣਾਉਣਾ ਚਾਹੁੰਦੇ ਨੇ, ਮਰਦਾਂ ਦੇ ਵਾਸਤੇ ਸੱਤ ਜ਼ਰੂਰੀ ਜੜੀਆਂ ਬੂਟੀਆਂ ਜਿਹੜੀਆਂ ਹੁੰਦੀਆਂ ਨਾ, ਤਾਂ ਇਹਨਾਂ ਦਾ ਮਿਕਸਚਰ ਬਣਾ ਕੇ ਜੇ ਤੁਸੀਂ ਲੈ ਲਓ ਤਾਂ ਇੱਕ ਇਹੋ ਜਿਹਾ ਕੰਬੀਨੇਸ਼ਨ ਹੈ ਕਿ ਸਰੀਰ ਨੂੰ ਬਹੁਤ ਜ਼ਿਆਦਾ ਤਾਕਤ ਦਿੰਦਾ ਆ, ਟੈਸਟੋਸਟੇਰੋਨ ਹਾਰਮੋਨ ਬੂਸਟ ਕਰਦਾ ਆ, ਮਰਦਾਨਾ ਤਾਕਤ ਦਿੰਦਾ ਆ। ਜਿਮ ਲਾਉਣ ਵਾਲਿਆਂ ਵਾਸਤੇ ਜਿਹੜਾ ਨੁਸਖਾ ਨਾ ਤੋਹਫਾ ਆ। ਸੱਤ ਚੀਜ਼ਾਂ ਇਹਦੇ ਵਿੱਚ ਪੈਂਦੀਆਂ ਨੇ। ਸੱਤ ਚੀਜ਼ਾਂ ਕਿਹੜੀਆਂ ਕਿਹੜੀਆਂ ਨੇ, ਸਕਰੀਨਸ਼ਾਟ ਲੈ ਲਓ, ਮੈਂ ਮਾਤਰਾ ਵੀ ਦੱਸ ਦਿੰਦਾ ਆ। ਅਸ਼ਵਗੰਧਾ, ਸਫੇਦ ਮੂਸਲੀ, ਕੌਂਚ, ਗੋਕਸ਼ੂਰਾ, ਸ਼ਤਾਵਰੀ, ਪਿਪਲੀ ਤੇ ਯਸ਼ਟੀ ਮਧੂ। ਪਿਓਰ ਜੜੀਆਂ ਬੂਟੀਆਂ ਨੂੰ ਸੋਧ ਕੇ ਚੰਗੀ ਤਰ੍ਹਾਂ ਇਹਨਾਂ ਦਾ ਮਿਕਸਚਰ ਬਣਾ ਕੇ, ਇਹਨਾਂ ਨੂੰ ਪੀਸ ਕੇ ਅਸੀਂ ਇਸ ਡੱਬੇ ਦੇ ਵਿੱਚ ਪਾ ਦਿੱਤਾ, ਜਿਹਦਾ ਨਾਮ ਹੈ M7। M7 ਦਾ ਮਤਲਬ ਹੈ ਕਿ ਮਰਦਾਂ ਦੇ ਵਾਸਤੇ ਸੱਤ ਜ਼ਰੂਰੀ ਜੜੀਆਂ ਬੂਟੀਆਂ। ਬਹੁਤ ਹੀ ਸਸਤਾ ਇਹ ਡੱਬਾ ਆ, ਤੁਸੀਂ ਆਨਲਾਈਨ ਸਾਡੇ ਤੋਂ ਮੰਗਵਾ ਸਕਦੇ ਹੋ। ਸਕਰੀਨ ਦੇ ਉੱਪਰ ਜਿਹੜਾ ਨੰਬਰ ਦਿੱਤਾ, ਇਹਦੇ ਤੇ ਸਾਨੂੰ ਐਡਰੈਸ WhatsApp ਕਰੋ ਤੇ ਘਰੇ ਬੈਠੇ ਇਹ ਤੁਸੀਂ ਜਿਹੜੇ ਮਿਕਸਚਰ ਆ ਮੰਗਾ ਸਕਦੇ ਹੋ ਤੇ ਹਰ ਇੱਕ ਮਰਦ ਨੂੰ ਇਹਦਾ ਸੇਵਨ ਜਿਹੜਾ ਜ਼ਰੂਰ ਕਰਨਾ ਚਾਹੀਦਾ। ਇਹਦੇ ਤੋਂ ਇੱਕ ਵਧੀਆ ਜਿਹੜਾ ਮਿਕਸਚਰ ਆਉਂਦਾ, ਉਹਦਾ ਨਾਮ ਹੈ ਵਾਈਟਲ 40। ਵਾਈਟਲ 40 ਦਾ ਮਤਲਬ ਹੈ ਕਿ ਮਰਦਾਂ ਦੇ ਵਾਸਤੇ 40 ਜ਼ਰੂਰੀ ਜੜੀਆਂ ਬੂਟੀਆਂ ਜਿਹੜੀਆਂ ਹੁੰਦੀਆਂ ਨੇ, ਠੀਕ ਹੈ। ਸੋ ਇਹ ਡੱਬਾ ਜਿਹੜਾ, ਇਹਦੇ 'ਚ 40 ਤਰ੍ਹਾਂ ਦੀਆਂ ਜਿਹੜੀਆਂ ਜੜੀਆਂ ਬੂਟੀਆਂ ਦਾ ਮਿਕਸਚਰ ਅਸੀਂ ਪਾਇਆ, ਤੁਸੀਂ ਇਹ ਵੀ ਮੰਗਾ ਸਕਦੇ ਹੋ। ਜੇ ਕਿਸੇ ਵੀਰ ਭਰਾ ਦਾ ਮੈਰਿਜ ਆ ਜਾਂ ਫਿਰ ਕੋਈ ਜ਼ਿਆਦਾ ਹੀ ਕਮਜ਼ੋਰੀ ਮਹਿਸੂਸ ਕਰ ਰਿਹਾ ਆ, ਕੋਈ ਜਿਮ ਲਾ ਰਿਹਾ ਆ ਤਾਂ ਕੰਪੀਟੀਸ਼ਨ ਆ, ਤਾਂ ਉਹ ਵਾਈਟਲ 40 ਦਾ ਜਿਹੜਾ ਸੇਵਨ ਉਹ ਕਰ ਸਕਦਾ। ਇਹ ਵੀ ਆਨਲਾਈਨ ਸਾਡੇ ਪਾਸੋਂ ਤੁਸੀਂ ਮੰਗਵਾ ਸਕਦੇ ਹੋ। ਵਧੇਰੇ ਜਾਣਕਾਰੀ ਲਈ ਜਿਹੜਾ ਸਕਰੀਨ ਦੇ ਉੱਪਰ ਜਿਹੜਾ ਨੰਬਰ ਆ ਰਿਹਾ ਨਾ, ਇਹਦੇ ਤੇ ਆਪਣਾ WhatsApp ਕਰੋ। ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਅੰਮ੍ਰਿਤਸਰ ਜਾਂ ਖਰੜ ਸਾਡੇ ਕਿਸੇ ਵੀ ਸੈਂਟਰ ਤੇ ਤੁਸੀਂ ਆ ਸਕਦੇ ਹੋ, ਡਾਕਟਰ ਦੀ ਫ੍ਰੀ ਸਲਾਹ ਲੈ ਸਕਦੇ ਹੋ। ਸੋ ਫ੍ਰੀ ਕੰਸਲਟੇਸ਼ਨ ਦਾ ਜ਼ਰੂਰ ਫਾਇਦਾ ਉਠਾਓ। ਆਪਣੇ ਦੋਸਤਾਂ ਦੇ ਨਾਲ ਇਹ ਵੀਡੀਓ ਜ਼ਰੂਰ share ਕਰੋ, ਫੋਲੋ ਕਰੋ। ਧੰਨਵਾਦ।